ਤਾਂ ਜੁੜੇ ਹੋ DainikSavera ਦੇ ਨਾਲ। ਤਾਂ ਯੁੱਧ ਨਸ਼ਿਆਂ ਦੇ ਵਿਰੁੱਧ Malout ਦੇ ਪਿੰਡ ਝੋਰੜ ਦੇ ਵਿੱਚ ਵੱਡੀ ਕਾਰਵਾਈ ਹੋਈ ਹੈ। ਕੁਝ ਟਾਈਮ ਪਹਿਲਾਂ ਇਸ ਪਿੰਡ ਦੇ ਵਿੱਚ ਵੀ ਦੁਬਾਰਾ ਫੇਰ ਅੱਜ ਅ, ਜਿਹੜੀ ਪਹਿਲਾਂ ਵੀ ਕਾਰਵਾਈ ਹੋਈ ਸੀ, ਤਾਂ ਹੁਣ ਦੁਬਾਰਾ ਤੋਂ ਫੇਰ ਇਸ ਪਿੰਡ ਦੇ ਵਿੱਚ ਵੱਡੀ ਕਾਰਵਾਈ ਹੋਈ ਹੈ। ਕਾਰਵਾਈ ਦੀਆਂ ਤਸਵੀਰਾਂ, ਜਿਹੜਾ ਪੀਲਾ ਪੰਜਾ ਹੈ ਉਹ ਇਸ ਆਲੀਸ਼ਾਨ ਕੋਠੀ ਦੇ ਉੱਤੇ ਚੱਲਦਾ ਨਜ਼ਰ ਆਇਆ। ਇਸ ਤਰ੍ਹਾਂ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ, ਕਿਉਂਕਿ ਇਸ ਪਿੰਡ ਦੇ ਵਿੱਚ ਕਿਹਾ ਜਾਂਦਾ ਕਿ ਵੱਡੀ ਤਾਦਾਦ ਦੇ ਵਿੱਚ ਨਸ਼ਾ ਤਸਕਰਾਂ ਦੇ ਘਰ ਹੈ। ਇਸ ਜਿਹੜਾ ਪਰਿਵਾਰ ਦਾ ਅੱਜ ਘਰ ਢਾਇਆ ਜਾ ਰਿਹਾ, ਤਕਰੀਬਨ ਸੱਤ ਤੋਂ ਅੱਠ ਜਿਹੜੇ ਮਾਮਲੇ ਇਸ ਪਰਿਵਾਰ ਤੇ ਨਸ਼ੇ ਦੇ ਦਰਜ ਨੇ। ਤਾਂ ਇਹ ਤਸਵੀਰਾਂ, ਪੂਰਾ ਪਿੰਡ ਜਿਹੜਾ ਇੱਥੇ ਇਕੱਠਾ ਹੋਇਆ ਹੈ, ਤਾਂ ਪਿੰਡ ਦੇ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਇੱਕ ਪਾਸੇ ਜਿਹੜੇ ਲੱਡੂ ਵੰਡੇ ਜਾ ਰਹੇ ਨੇ, ਦੂਜੇ ਪਾਸੇ ਅ, ਜਿਹੜੀ ਵੱਡੀ ਜਿਹੜੀ ਤਾਦਾਦ ਹੈ, ਪੁਲਿਸ ਦੀ ਨਫਰੀ ਹੈ ਜਿਹੜੀ, ਉਹ ਇੱਥੇ ਤੈਨਾਤ ਹੈ। ਤਾਂ ਲੱਡੂ ਵੰਡੇ ਜਾ ਰਹੇ ਨੇ, ਤਸਵੀਰਾਂ ਲੱਡੂਆਂ ਦੀਆਂ ਦਿਖਾ ਦਿੰਦੇ ਆ। ਮਾਤਾ ਜੀ, ਲੱਡੂ ਵੰਡ ਰਹੇ ਹੋ, ਕਿਸ ਖੁਸ਼ੀ ਚ ਵੰਡ ਰਹੇ ਹੋ?
ਸਰ, ਸਾਡੇ ਪਿੰਡ ਨਸ਼ਾ ਖਤਮ ਹੋ ਰਿਹਾ ਜੀ, ਉਸ ਖੁਸ਼ੀ ਵਿੱਚ ਵੰਡ ਰਹੇ ਹਾਂ ਜੀ। ਜਿਹੜੇ ਦੋਸ਼ੀ ਆ, ਉਹਨਾਂ ਦਾ ਘਰ ਢਾਹ ਜਾ ਰਿਹਾ, ਘਰ ਢਾਏ ਜਾ ਰਹੇ ਆ ਜੀ, ਤਾਂ ਕਰਕੇ ਉਸ ਖੁਸ਼ੀ ਵਿੱਚ ਵੰਡ ਰਹੇ ਹਾਂ ਜੀ।
ਤਾਂ ਕਰਕੇ। ਤਾਂ ਬਿਲਕੁਲ ਮੈਮ, ਤੁਸੀਂ ਵੀ ਲੱਡੂ ਵੰਡ ਰਹੇ ਹੋ, ਕਿਸ ਤਰ੍ਹਾਂ ਕਿਸ ਤਰ੍ਹਾਂ ਦੀ ਖੁਸ਼ੀ ਦੇਖ ਰਹੇ ਹੋ?
ਵਧੀਆ ਉਪਰਾਲਾ ਜੀ, ਸਾਨੂੰ ਖੁਸ਼ੀ ਹੈ ਵੀ ਸਾਡਾ ਪਿੰਡ ਨਸ਼ਾ ਮੁਕਤ ਹੋਇਆ ਹੈਗਾ। ਪਹਿਲਾਂ ਲੋਕ ਸਾਡੇ ਪਿੰਡ ਚੋਂ ਨਸ਼ਾ ਲੈਣ ਆਉਣ ਵਾਸਤੇ ਆਉਂਦੇ ਸੀਗੇ ਤੇ ਪਰ ਹੁਣ ਲੱਗਦਾ ਵੀ ਜਦੋਂ ਦੀ ਇਹ ਕਾਰਵਾਈ ਹੋਈ ਆ, ਹੁਣ ਬਾਹਰ ਵਿਕ ਸਕਦਾ, ਪਰ ਸਾਡੇ ਪਿੰਡ 'ਚ ਨਸ਼ਾ ਨੱਬੇ ਪਰਸੈਂਟ ਖਤਮ ਹੈ। ਹਾਂਜੀ।
ਕੀ ਲੱਗਦਾ punjab ਸਰਕਾਰ ਦਾ ਐਪਰੀਸ਼ੀਏਟ ਕਿੱਦਾਂ ਦਾ, ਕਿੱਦਾਂ ਦੀ ਲੱਗਦੀ ਹੈ punjab ਸਰਕਾਰ ਦੀ ਨੀਤੀ?
ਵਧੀਆ ਲੱਗਦੀ ਹੈ ਇਹ ਨੀਤੀ ਇਹ, ਪਰ ਮੰਨਦੇ ਆ ਵੀ ਚਲੋ ਜੇ ਲੋਕ ਸਿਆਣੇ ਹੋ ਜਾਣਗੇ ਤਾਂ ਸਮਝਦਾਰ ਬਣ ਜਾਣਗੇ ਤਾਂ ਇਹ ਨੀਤੀ ਨੂੰ ਦੇਖ ਕੇ। ਹਾਂਜੀ।
ਤਾਂ ਲਗਾਤਾਰ ਜਿਹੜੇ ਲੋਕ ਨੇ ਉਹ ਇੱਥੇ ਮੌਜੂਦ ਨੇ, ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੂੰਗਾ। ਬਾਈ, ਕੀ ਲੱਗਦਾ ਇੱਥੇ ਨਸ਼ਾ ਵਿਕਦਾ ਸੀ?
ਜੀ, ਵਿਕਦਾ ਵੀਰੇ ਜੀ।
ਹੈਂ?
ਵਾਧੂ
ਹਾਂਜੀ।
ਮੈਂ ਕਹਿੰਦਾ ਝੋੜ ਚਾਣ ਚੱਕਾ ਜੀ, ਇਸ ਪਿੰਡ ਦਾ ਮੈਂ punjab ਹੋਮ ਦਾ ਸਿਪਾਹੀ ਆ। ਮੇਰੀ ਇੱਥੇ ਡਿਊਟੀ ਲੱਗੀ ਸੀ, ਮੈਂ ਕਿਸੇ ਤੇ ਸ਼ਿਕਾਇਤ ਨਹੀਂ ਕੀਤੀ ਅੱਜ ਤੱਕ ਵੀ। ਮੈਂ ਉਸ ਤੋਂ ਬਾਅਦ ਮੈਂ ਕਲਾਕਾਰ ਬਣ ਗਿਆ, ਮੈਂ ਗਾਉਣਾ ਵੀ ਆ, ਠੀਕ ਹੈ। ਤੇ ਬਾਕੀ ਜੈਸੀ ਕਰਨੀ ਵੈਸੀ ਭਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲ ਸੱਚੇ ਦਰਬਾਰ ਕੀ ਜੈ।
ਹਾਂ, ਜੈਸੀ ਕਰਨੀ ਵੈਸੀ ਭਰਨੀ, ਜਿਹੜੇ ਲੋਕ ਨੇ ਇਹ ਗੱਲਾਂ ਕਹਿੰਦੇ ਨਜ਼ਰ ਆਏ ਨੇ। ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਕਾਰਵਾਈਆਂ ਤੋਂ ਬਾਅਦ ਕਿੱਦਾਂ ਇਹ ਜਿਹੜੀਆਂ ਕਾਰਵਾਈਆਂ ਨੇ, ਕਿਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਰਹਿੰਦੀਆਂ ਨੇ, ਕਾਰਵਾਈਆਂ ਦੇ ਵਿੱਚ ਕਿਸ ਕਿਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਹੋਈਆਂ, ਕਾਰਵਾਈਆਂ ਦੇ ਵਿੱਚ ਕਿੰਨਾ ਕੁ ਪਿੰਡ ਸੰਤੁਸ਼ਟ ਨਜ਼ਰ ਆਉਂਦਾ ਹੈ। ਤਾਂ ਇਸ ਗੱਲ ਨੂੰ ਲੈ ਕੇ ਬਾਈ ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਗੁਰਮੀਤ ਸਿੰਘ।
ਅੱਛਾ, ਕੀ ਲੱਗਦਾ ਹੈ ਜੀ ਪਿੰਡ 'ਚ ਕਾਰਵਾਈਆਂ ਹੋਈਆਂ, ਚੰਗੀ ਗੱਲ ਹੈ?
ਵਧ ਗਿਆ ਜੀ, ਵਧ ਗਿਆ, ਵਧ ਗਿਆ, ਨਸ਼ੇ ਤੋਂ ਵਧ ਗਿਆ ਜੀ।
ਹਾਂ, ਕੀ ਲੱਗਦਾ ਪੰਜਾਬ ਸਰਕਾਰ ਇਹ ਚੰਗਾ ਕੰਮ ਕਰ ਰਹੀ ਹੈ?
ਉਹ ਕਰੀ ਜਾਂਦੀ ਜਿਹੜਾ ਲੋਟ ਲੱਗਦਾ ਉਹਨੂੰ।
ਹਾਂ, ਠੀਕ ਹੈ।
ਠੀਕ ਹੀ ਹੈ।
ਹਾਂ। ਤਾਂ punjab ਸਰਕਾਰ ਨੂੰ ਜਿਹੜਾ ਗੱਲਾਂ ਕੀਤੀਆਂ ਜਾ ਰਹੀਆਂ, ਤਾਂ ਤਸਵੀਰਾਂ ਪੀਲੇ ਪੰਜੇ ਦੀਆਂ ਆ ਜਾਂਦੀਆਂ ਦੁਬਾਰਾ ਤੋਂ ਫਿਰ। ਤਾਂ ਲਗਾਤਾਰ ਜਿਨ੍ਹਾਂ ਨੇ ਕਾਲੀ ਕਮਾਈਆਂ ਦੇ ਨਾਲ ਆਲੀਸ਼ਾਨ ਬਣਾਇਆ ਸੀ, ਤਾਂ ਉਹ ਅੱਜ ਢਹਿ ਢੇਰੀ ਹੁੰਦਾ ਨਜ਼ਰ ਆਇਆ। ਤਾਂ ਇਹ ਤਸਵੀਰਾਂ ਪਿੰਡ ਝੋਲੜ ਦੀਆਂ ਨੇ Malout ਤੋਂ। ਤਾਂ ਤਸਵੀਰਾਂ ਬਿਲਕੁਲ ਨਿਕਲ ਕੇ ਸਾਫ਼ ਸਪਸ਼ਟ ਹੋਈਆਂ। ਇੱਥੇ ਪੁਲਿਸ ਵੱਲੋਂ ਵੀ ਕਿਹਾ ਗਿਆ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ। ਕੋਈ ਏਦਾਂ ਦੀ ਕਾਰਵਾਈ ਕਰੇ, ਅਹ, ਕਾ- ਮਾੜਾ ਕੰਮ ਕਰੇਗਾ ਤਾਂ ਉਸ ਨੂੰ ਜਿਹੜੀ ਹੈ ਸਜ਼ਾ ਜ਼ਰੂਰ ਮਿਲੇਗੀ।
ਵਧੀਆ ਹੋਇਆ ਜੀ, ਵੈਸੇ ਅੱਗੇ ਨਾਲੋਂ ਨੱਬੇ ਪਰਸੈਂਟ ਫਰਕ ਪੈ ਗਿਆ, ਕਿਉਂਕਿ ਇਹਨਾਂ ਡਰ ਦਾ ਮਾਹੌਲ ਬਣਿਆ ਹੋਇਆ। ਪਹਿਲਾਂ ਐ ਵੀ ਐ ਹੁੰਦਾ ਸੀ ਇਹਨਾਂ ਨੂੰ ਵੀ ਚੱਲ ਕੋਈ ਨਾ, ਜ਼ਮਾਨਤ ਤਾਂ ਮਿਲ ਹੀ ਜਾਂਦੀ ਹੈ। ਜਦੋਂ ਦੀ ਸਾਡੀ ਪੰਚਾਇਤ ਬਣੀ ਹੈ, ਜਦੋਂ ਦਾ ਅਸੀਂ ਜ਼ਮਾਨਤ ਦੇਣ ਤੋਂ ਇਨਕਾਰ ਕੀਤਾ, ਕੁਛ ਤਾਂ ਨਸ਼ਾ ਤਸਕਰਾਂ ਨੂੰ ਉਦੋਂ ਵੀ ਡਰ ਦਾ ਮਾਹੌਲ ਬਣ ਗਿਆ ਸੀਗਾ ਜਦੋਂ ਉਹਨਾਂ ਨੂੰ ਜ਼ਮਾਨਤ ਮਿਲਣੀ ਬੰਦ ਹੋ ਗਈ ਸੀਗੀ। ਤੇ ਅਸੀਂ ਕਹਿੰਦੇ ਆ ਵੀ ਜਿਵੇਂ ਪਹਿਲਾਂ ਘਰ ਢਏ ਸੀ, ਚਲੋ ਹੁਣ ਜਿਹੜੇ ਹੋਰ ਹੈਗੇ ਰਹਿ ਗਏ, ਉਹ ਵੀ ਡਰ ਦਾ ਮਾਹੌਲ ਉਹਨਾਂ ਨੂੰ ਬਣ ਜਾਊਗਾ, ਨਾ ਅੱਗੇ ਤੋਂ ਨਸ਼ਾ ਵੇਚਣਗੇ। ਪਰ ਸਾਡੇ ਪਿੰਡ ਚੋਂ ਜਿਵੇਂ ਪਹਿਲਾਂ ਬਾਹਰੋਂ ਪਿੰਡਾਂ ਤੋਂ ਲੋਕ ਆਉਂਦੇ ਸੀ ਨਸ਼ਾ ਲੈਣ ਵਾਸਤੇ, ਹੁਣ ਸਾਡੇ ਪਿੰਡ ਚੋਂ ਖਤਮ ਹੋ ਗਿਆ ਨਸ਼ਾ ਤੇ ਹੁਣ ਇੱਥੋਂ ਤੋਂ ਆਦੀ ਬਾਹਰ ਜਾਣ, ਪਰ ਸਾਡੇ ਪਿੰਡ ਚੋਂ ਨਹੀਂ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਨੂੰ ਲੈ ਕੇ ਕਿ ਲਗਾਤਾਰ punjab ਸਰਕਾਰ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾ ਰਹੀ ਹੈ?
ਮੈਂ ਕਹਿੰਦੀ ਲੋਕਾਂ ਨੂੰ ਵੱਧ ਚੜ੍ਹ ਕੇ ਸਰਕਾਰ ਦਾ ਸਹਿਯੋਗ ਦੇਣਾ ਚਾਹੀਦਾ ਹੈ। ਜੋ ਵੀ ਸੂਚਨਾ ਕਿਸੇ ਨੂੰ ਮਿਲਦੀ ਹੈ ਤਾਂ ਉਹ ਦੇਣੀ ਚਾਹੀਦੀ ਹੈ, ਵੀ ਕਿਤੇ ਵੀ ਕੋਈ ਨਸ਼ਾ ਵਿਕਦਾ ਹੈ ਤਾਂ ਦੱਸਣਾ ਚਾਹੀਦਾ, ਨਸ਼ਾ ਵੇਚਣ ਵਾਲੇ ਦਾ ਦੱਸਣਾ ਚਾਹੀਦਾ।
Punjab ਸਰਕਾਰ ਨੇ ਜੋ ਕਦਮ ਚੱਕਿਆ ਜੀ, ਬਹੁਤ ਵਧੀਆ। ਸਾਡੇ ਪਹਿਲਾਂ ਵੀ ਤਿੰਨ ਚਾਰ ਕੋਠੀਆਂ ਢਾਈ ਗਈਆਂ ਤੇ ਨਸ਼ੇ ਦਾ ਬਹੁਤ ਬੋਲ- ਬੋਲਬਾਲਾ ਸੀ ਸਾਡੇ ਇੱਥੇ। ਹੁਣ ਸਾਡੇ ਬਹੁਤ ਫਰਕ ਪੈ ਗਿਆ ਜੀ ਅੱਗੇ ਨਾਲੋਂ, ਅੱਸੀ ਅੱਸੀ ਪਰਸੈਂਟ ਸਾਡੇ ਫਰਕ ਫਰਕ ਪੈ ਗਿਆ ਜੀ। ਹਾਂਜੀ।
ਕਿਵੇਂ ਦੇਖਦੇ ਹੋ punjab ਸਰਕਾਰ ਦੀ ਜੋ ਕਾਰਵਾਈ ਹੈ, ਪੀਲਾ ਪੰਜਾ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਪਰ ਚੱਲ ਰਿਹਾ, ਅੱਜ ਤੁਹਾਡੇ ਪਿੰਡ ਦੀ ਦੂਸਰੀ ਕਾਰਵਾਈ ਹੈ, ਪਿੰਡ ਦੇ ਵਿੱਚ ਲੱਡੂ ਵੀ ਵੰਡੇ ਗਏ?
ਸਾਡੇ ਤੇ ਬਹੁਤ ਵਧੀਆ ਪ੍ਰੋ ਹੈਗਾ ਜੀ, ਸਿਸਟਮ ਸਾਰਾ ਚੱਲੀ ਜਾਂਦਾ। ਹੁਣ ਸਾਰੇ ਅੱਸੀ ਪਰਸੈਂਟ ਦਾ ਰਹਿ ਗਿਆ ਜੀ ਮਾੜਾ ਮੋਟਾ। ਪਹਿਲਾਂ ਸੌ ਪਰਸੈਂਟ, ਪੰਜਾਹ ਪਰਸੈਂਟ ਸੀਗੇ ਸਾਡੇ ਕੋਲ ਨਸ਼ਾ ਵੇਚ ਵੇਚਣ ਦਾ, ਹੁਣ ਸਾਡੇ ਬਹੁਤ ਫਰਕ ਪੈ ਗਿਆ ਜੀ।
ਕੀ ਲੱਗਦਾ Malout ਦਾ ਜਿਹੜਾ ਪ੍ਰਸ਼ਾਸਨ ਹੈ ਜਾਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਪ੍ਰਸ਼ਾਸਨ ਹੈ, ਕਿੰਨੀ ਕੁ ਸਖਤੀ ਕਰੀ ਖੜਾ ਹੈ ਇਸ ਤੁਹਾਡੇ ਪਿੰਡ ਦੇ ਵਿੱਚ?
ਬਹੁਤ ਬਹੁਤ ਸਖਤੀ ਹੈਗੀ ਸਾਡੇ ਇੱਥੇ ਸਦਰ ਥਾਣਾ ਦੀ Malout ਦੀ। ਸਾਡੇ ਪਿੰਡ ਦੇ ਵਿੱਚ ਬਹੁਤ ਨਸ਼ਾ ਵਿਕਦਾ ਸੀ ਪਹਿਲਾਂ, ਹੁਣ ਜਮਾਂ ਅੱਸੀ ਪਰਸੈਂਟ ਸਾਡੇ ਕੰਟਰੋਲ ਆ ਜੀ।
ਕਿੰਨਾ ਕੁ ਸਰਕਾਰ ਦਾ ਕਿਵੇਂ ਦੇਖਦੇ ਹੋ, ਸਰਕਾਰ ਦੇ ਦੋਨੇ ਸਰਕਾਰ ਵੀ ਹੈ, ਪੁਲਿਸ ਵੀ ਹੈ, ਕਿੰਨੇ ਕਾ- ਕਾਰਵਾਈਆਂ ਦੇਖਦੇ ਹੋ, ਕਿਵੇਂ ਧੰਨਵਾਦ ਕਰੋਗੇ?
ਬਹੁਤ ਧੰਨਵਾਦ ਕਰਦੇ ਹਾਂ ਜੀ punjab ਸਰਕਾਰ ਦਾ ਔਰ ਪ੍ਰਸ਼ਾਸਨ ਦੇ ਬਹੁਤ ਧੰਨਵਾਦ ਕਰਦੇ ਹਾਂ।
DainikSavera ਤੋਂ ਜਤਿਨ Malout. ਤਾਂ ਜੁੜੇ ਹੋ DainikSavera ਦੇ ਨਾਲ। ਤਾਂ ਯੁੱਧ ਨਸ਼ਿਆਂ ਦੇ ਵਿਰੁੱਧ Malout ਦੇ ਪਿੰਡ ਝੋਲੜ ਦੇ ਵਿੱਚ ਵੱਡੀ ਕਾਰਵਾਈ ਹੋਈ ਹੈ। ਕੁਝ ਟਾਈਮ ਪਹਿਲਾਂ ਇਸ ਪਿੰਡ ਦੇ ਵਿੱਚ ਵੀ ਦੁਬਾਰਾ ਫੇਰ ਅੱਜ ਅ, ਜਿਹੜੀ ਪਹਿਲਾਂ ਵੀ ਕਾਰਵਾਈ ਹੋਈ ਸੀ, ਤਾਂ ਹੁਣ ਦੁਬਾਰਾ ਤੋਂ ਫੇਰ ਇਸ ਪਿੰਡ ਦੇ ਵਿੱਚ ਵੱਡੀ ਕਾਰਵਾਈ ਹੋਈ ਹੈ। ਕਾਰਵਾਈ ਦੀਆਂ ਤਸਵੀਰਾਂ, ਜਿਹੜਾ ਪੀਲਾ ਪੰਜਾ ਹੈ, ਉਹ ਇਸ ਆਲੀਸ਼ਾਨ ਕੋਠੀ ਦੇ ਉੱਤੇ ਚੱਲਦਾ ਨਜ਼ਰ ਆਇਆ। ਇਸ ਤਰ੍ਹਾਂ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ, ਕਿਉਂਕਿ ਇਸ ਪਿੰਡ ਦੇ ਵਿੱਚ ਕਿਹਾ ਜਾਂਦਾ ਕਿ ਵੱਡੀ ਤਾਦਾਦ ਦੇ ਵਿੱਚ ਨਸ਼ਾ ਤਸਕਰਾਂ ਦੇ ਘਰ ਹੈ। ਇਸ ਜਿਹੜਾ ਪਰਿਵਾਰ ਦਾ ਅੱਜ ਘਾਟਾ ਆਇਆ ਜਾ ਰਿਹਾ, ਤਕਰੀਬਨ ਸੱਤ ਤੋਂ ਅੱਠ ਜਿਹੜੇ ਮਾਮਲੇ ਇਸ ਪਰਿਵਾਰ ਤੇ ਨਸ਼ੇ ਦੇ ਦਰਜ ਨੇ। ਤਾਂ ਇਹ ਤਸਵੀਰਾਂ, ਪੂਰਾ ਪਿੰਡ ਹੈ ਜਿਹੜਾ ਇੱਥੇ ਇਕੱਠਾ ਹੋਇਆ ਹੈ। ਤਾਂ ਪਿੰਡ ਦੇ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਇੱਕ ਪਾਸੇ ਜਿਹੜੇ ਲੱਡੂ ਵੰਡੇ ਜਾ ਰਹੇ ਨੇ, ਦੂਜੇ ਪਾਸੇ ਅ, ਜਿਹੜੀ ਵੱਡੀ ਜਿਹੜੀ ਤਾਦਾਦ ਹੈ, ਪੁਲਿਸ ਦੀ ਨਫਰੀ ਹੈ ਜਿਹੜੀ, ਉਹ ਇੱਥੇ ਤੈਨਾਤ ਹੈ। ਤਾਂ ਲੱਡੂ ਵੰਡੇ ਜਾ ਰਹੇ ਨੇ, ਤਸਵੀਰਾਂ ਲੱਡੂਆਂ ਦੀਆਂ ਦਿਖਾ ਦਿੰਦੇ ਆ। ਮਾਤਾ ਜੀ, ਲੱਡੂ ਵੰਡ ਰਹੇ ਹੋ, ਕਿਸ ਖੁਸ਼ੀ 'ਚ ਵੰਡ ਰਹੇ ਹੋ?
ਸਰ, ਸਾਡੇ ਪਿੰਡ ਨਸ਼ਾ ਖਤਮ ਹੋ ਰਿਹਾ ਜੀ, ਉਸ ਖੁਸ਼ੀ ਵਿੱਚ ਵੰਡ ਰਹੇ ਹਾਂ ਜੀ। ਜਿਹੜੇ ਦੋਸ਼ੀ ਆ ਉਹਨਾਂ ਦਾ ਘਰ ਢਾਹ ਜਾ ਰਿਹਾ ਘਰ ਢਾਏ ਜਾ ਰਹੇ ਆ ਜੀ, ਤਾਂ ਕਰਕੇ ਉਸ ਖੁਸ਼ੀ ਵਿੱਚ ਵੰਡ ਰਹੇ ਹਾਂ ਜੀ।
ਤਾਂ ਕਰਕੇ। ਤਾਂ ਬਿਲਕੁਲ ਮੈਮ, ਤੁਸੀਂ ਵੀ ਲੱਡੂ ਵੰਡ ਰਹੇ ਹੋ, ਕਿਸ ਤਰ੍ਹਾਂ ਕਿਸ ਤਰ੍ਹਾਂ ਦੀ ਖੁਸ਼ੀ ਦੇਖ ਰਹੇ ਹੋ?
ਵਧੀਆ ਉਪਰਾਲਾ ਜੀ, ਸਾਨੂੰ ਖੁਸ਼ੀ ਹੈ ਵੀ ਸਾਡਾ ਪਿੰਡ ਨਸ਼ਾ ਮੁਕਤ ਹੋਇਆ ਹੈਗਾ। ਪਹਿਲਾਂ ਲੋਕ ਸਾਡੇ ਪਿੰਡ ਚੋਂ ਨਸ਼ਾ ਲੈਣ ਆਉਣ ਵਾਸਤੇ ਆਉਂਦੇ ਸੀਗੇ ਤੇ ਪਰ ਹੁਣ ਲੱਗਦਾ ਵੀ ਜਦੋਂ ਦੀ ਇਹ ਕਾਰਵਾਈ ਹੋਈ ਆ, ਹੁਣ ਬਾਹਰ ਵਿਕ ਸਕਦਾ, ਪਰ ਸਾਡੇ ਪਿੰਡ 'ਚ ਨਸ਼ਾ ਨੱਬੇ ਪਰਸੈਂਟ ਖਤਮ ਹੈ। ਹਾਂਜੀ।
ਕੀ ਲੱਗਦਾ ਪੰਜਾਬ ਸਰਕਾਰ ਦਾ ਐਪਰੀਸ਼ੀਏਟ ਕਿੱਦਾਂ ਦਾ, ਕਿੱਦਾਂ ਦੀ ਲੱਗਦੀ ਹੈ ਪੰਜਾਬ ਸਰਕਾਰ ਦੀ ਨੀਤੀ?
ਵਧੀਆ ਲੱਗਦੀ ਹੈ ਇਹ ਨੀਤੀ ਇਹ, ਪਰ ਮੰਨਦੇ ਆ ਵੀ ਚਲੋ ਜੇ ਲੋਕ ਸਿਆਣੇ ਹੋ ਜਾਣਗੇ ਤਾਂ ਸਮਝਦਾਰ ਬਣ ਜਾਣਗੇ ਤਾਂ ਇਹ ਨੀਤੀ ਨੂੰ ਦੇਖ ਕੇ। ਹਾਂਜੀ।
ਤਾਂ ਲਗਾਤਾਰ ਜਿਹੜੇ ਲੋਕ ਨੇ ਉਹ ਇੱਥੇ ਮੌਜੂਦ ਨੇ, ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੂੰਗਾ। ਬਾਈ, ਕੀ ਲੱਗਦਾ ਇੱਥੇ ਨਸ਼ਾ ਵਿਕਦਾ ਸੀ?
ਜੀ, ਵਿਕਦਾ ਵੀਰੇ ਜੀ।
ਹੈਂ?
ਵਾਧੂ।
ਹਾਂਜੀ।
ਮੈਂ ਕਹਿੰਦਾ ਝੋੜ ਚਾਣ ਚੱਕਾ ਜੀ, ਇਸ ਪਿੰਡ ਦਾ ਮੈਂ ਪੰਜਾਬ ਹੋਮ ਦਾ ਸਿਪਾਹੀ ਆ।
ਹਾਂ।
ਮੇਰੀ ਇੱਥੇ ਡਿਊਟੀ ਲੱਗੀ ਸੀ, ਮੈਂ ਕਿਸੇ ਤੇ ਸ਼ਿਕਾਇਤ ਨਹੀਂ ਕੀਤੀ ਅੱਜ ਤੱਕ ਵੀ। ਮੈਂ ਉਸ ਤੋਂ ਬਾਅਦ ਮੈਂ ਕਲਾਕਾਰ ਬਣ ਗਿਆ, ਮੈਂ ਗਾਉਣਾ ਵੀ ਆ, ਠੀਕ ਹੈ। ਤੇ ਬਾਕੀ ਜੈਸੀ ਕਰਨੀ ਵੈਸੀ ਭਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲ ਸੱਚੇ ਦਰਬਾਰ ਕੀ ਜੈ।
ਹਾਂ, ਜੈਸੀ ਕਰਨੀ ਵੈਸੀ ਭਰਨੀ, ਜਿਹੜੇ ਲੋਕ ਨੇ ਇਹ ਗੱਲਾਂ ਕਹਿੰਦੇ ਨਜ਼ਰ ਆਏ ਨੇ। ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਕਾਰਵਾਈਆਂ ਤੋਂ ਬਾਅਦ ਕਿੱਦਾਂ ਇਹ ਜਿਹੜੀਆਂ ਕਾਰਵਾਈਆਂ ਨੇ, ਕਿਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਰਹਿੰਦੀਆਂ ਨੇ, ਕਾਰਵਾਈਆਂ ਦੇ ਵਿੱਚ ਕਿਸ ਕਿਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਹੋਈਆਂ, ਕਾਰਵਾਈਆਂ ਦੇ ਵਿੱਚ ਕਿੰਨਾ ਕੁ ਪਿੰਡ ਸੰਤੁਸ਼ਟ ਨਜ਼ਰ ਆਉਂਦਾ ਹੈ। ਤਾਂ ਇਸ ਗੱਲ ਨੂੰ ਲੈ ਕੇ ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਗੁਰਮੀਤ ਸਿੰਘ।
ਅੱਛਾ, ਕੀ ਲੱਗਦਾ ਇਹੋ ਜਿਹੀਆਂ ਪਿੰਡ 'ਚ ਕਾਰਵਾਈਆਂ ਹੋਈਆਂ ਚੰਗੀ ਗੱਲ ਹੈ?
ਵਧ ਗਿਆ ਜੀ, ਵਧ ਗਿਆ, ਵਧ ਗਿਆ, ਨਸ਼ੇ ਤੋਂ ਵਧ ਗਿਆ ਜੀ।
ਹਾਂ, ਕੀ ਲੱਗਦਾ ਪੰਜਾਬ ਸਰਕਾਰ ਇਹ ਚੰਗਾ ਕੰਮ ਕਰ ਰਹੀ ਹੈ?
ਉਹ ਕਰੀ ਜਾਂਦੀ ਜਿਹੜਾ ਲੋਟ ਲੱਗਦਾ ਉਹਨੂੰ।
ਹਾਂ, ਠੀਕ ਹੈ।
ਠੀਕ ਹੀ ਹੈ।
ਤਾਂ ਪੰਜਾਬ ਸਰਕਾਰ ਨੂੰ ਜਿਹੜਾ ਗੱਲਾਂ ਕੀਤੀਆਂ ਜਾ ਰਹੀਆਂ, ਤਾਂ ਤਸਵੀਰਾਂ ਪੀਲੇ ਪੰਜੇ ਦੀਆਂ ਆ ਜਾਂਦੀਆਂ ਦੁਬਾਰਾ ਤੋਂ ਫਿਰ। ਤਾਂ ਲਗਾਤਾਰ ਜਿਨ੍ਹਾਂ ਨੇ ਕਾਲੀ ਕਮਾਈਆਂ ਦੇ ਨਾਲ ਆਲੀਸ਼ਾਨ ਬਣਾਇਆ ਸੀ, ਤਾਂ ਉਹ ਅੱਜ ਢਹਿ ਢੇਰੀ ਹੁੰਦਾ ਨਜ਼ਰ ਆਇਆ। ਤਾਂ ਇਹ ਤਸਵੀਰਾਂ ਪਿੰਡ ਝੋਲੜ ਦੀਆਂ ਨੇ ਮਲੋਟ ਤੋਂ। ਤਾਂ ਤਸਵੀਰਾਂ ਬਿਲਕੁਲ ਨਿਕਲ ਕੇ ਸਾਫ਼ ਸਪਸ਼ਟ ਹੋਈਆਂ। ਇੱਥੇ ਪੁਲਿਸ ਵੱਲੋਂ ਵੀ ਕਿਹਾ ਗਿਆ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ, ਕੋਈ ਏਦਾਂ ਦੀ ਕਾਰਵਾਈ ਕਰੇ, ਅਹ ਕਾ- ਮਾੜਾ ਕੰਮ ਕਰੇਗਾ ਤਾਂ ਉਸ ਨੂੰ ਜਿਹੜੀ ਹੈ ਸਜ਼ਾ ਜ਼ਰੂਰ ਮਿਲੇਗੀ।
ਵਧੀਆ ਹੋਇਆ ਜੀ, ਵੈਸੇ ਅੱਗੇ ਨਾਲੋਂ ਨੱਬੇ ਪਰਸੈਂਟ ਫਰਕ ਪੈ ਗਿਆ, ਕਿਉਂਕਿ ਇਹਨਾਂ ਡਰ ਦਾ ਮਾਹੌਲ ਬਣਿਆ ਹੋਇਆ। ਪਹਿਲਾਂ ਐ ਵੀ ਐ ਹੁੰਦਾ ਸੀ ਇਹਨਾਂ ਨੂੰ ਵੀ ਚੱਲ ਕੋਈ ਨਾ, ਜ਼ਮਾਨਤ ਤਾਂ ਮਿਲ ਹੀ ਜਾਂਦੀ ਹੈ। ਜਦੋਂ ਦੀ ਸਾਡੀ ਪੰਚਾਇਤ ਬਣੀ ਹੈ, ਜਦੋਂ ਦਾ ਅਸੀਂ ਜ਼ਮਾਨਤ ਦੇਣ ਤੋਂ ਇਨਕਾਰ ਕੀਤਾ, ਕੁਛ ਤਾਂ ਨਸ਼ਾ ਤਸਕਰਾਂ ਨੂੰ ਉਦੋਂ ਵੀ ਡਰ ਦਾ ਮਾਹੌਲ ਬਣ ਗਿਆ ਸੀਗਾ ਜਦੋਂ ਉਹਨਾਂ ਨੂੰ ਜ਼ਮਾਨਤ ਮਿਲਣੀ ਬੰਦ ਹੋ ਗਈ ਸੀਗੀ। ਤੇ ਅਸੀਂ ਕਹਿੰਦੇ ਆ ਵੀ ਜਿਵੇਂ ਪਹਿਲਾਂ ਘਰ ਢਏ ਸੀ, ਚਲੋ ਹੁਣ ਜਿਹੜੇ ਹੋਰ ਹੈਗੇ ਰਹਿ ਗਏ, ਉਹ ਵੀ ਡਰ ਦਾ ਮਾਹੌਲ ਉਹਨਾਂ ਨੂੰ ਬਣ ਜਾਊਗਾ, ਨਾ ਅੱਗੇ ਤੋਂ ਨਸ਼ਾ ਵੇਚਣਗੇ। ਪਰ ਸਾਡੇ ਪਿੰਡ ਚੋਂ ਜਿਵੇਂ ਪਹਿਲਾਂ ਬਾਹਰੋਂ ਪਿੰਡਾਂ ਤੋਂ ਲੋਕ ਆਉਂਦੇ ਸੀ ਨਸ਼ਾ ਲੈਣ ਵਾਸਤੇ, ਹੁਣ ਸਾਡੇ ਪਿੰਡ ਚੋਂ ਖਤਮ ਹੋ ਗਿਆ ਨਸ਼ਾ ਤੇ ਹੁਣ ਇੱਥੋਂ ਭਾਵੇਂ ਦੀ ਬਾਹਰ ਜਾਣ, ਪਰ ਸਾਡੇ ਪਿੰਡ ਚੋਂ ਨਹੀਂ ਮਿਲਦਾ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਨੂੰ ਲੈ ਕੇ ਕਿ ਲਗਾਤਾਰ ਪੰਜਾਬ ਸਰਕਾਰ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾ ਰਹੀ ਹੈ?
ਮੈਂ ਕਹਿੰਦੀ ਲੋਕਾਂ ਨੂੰ ਵੱਧ ਚੜ੍ਹ ਕੇ ਸਰਕਾਰ ਦਾ ਸਹਿਯੋਗ ਦੇਣਾ ਚਾਹੀਦਾ ਹੈ। ਜੋ ਵੀ ਸੂਚਨਾ ਕਿਸੇ ਨੂੰ ਮਿਲਦੀ ਹੈ ਤਾਂ ਉਹ ਦੇਣੀ ਚਾਹੀਦੀ ਹੈ ਵੀ ਕਿਤੇ ਵੀ ਕੋਈ ਨਸ਼ਾ ਵੇਚਦਾ ਹੈ ਤਾਂ ਦੱਸਣਾ ਚਾਹੀਦਾ ਹੈ। ਨਸ਼ਾ ਵੇਚਣ ਵਾਲੇ ਦਾ ਦੱਸਣਾ ਚਾਹੀਦਾ ਹੈ।
ਪੰਜਾਬ ਸਰਕਾਰ ਨੇ ਜੋ ਕਦਮ ਚੱਕਿਆ ਜੀ, ਬਹੁਤ ਵਧੀਆ ਹੈ। ਸਾਡੇ ਪਹਿਲਾਂ ਵੀ ਤਿੰਨ ਚਾਰ ਕੋਠੀਆਂ ਢਾਈ ਗਈਆਂ ਤੇ ਨਸ਼ੇ ਦਾ ਬਹੁਤ ਬੋਲ- ਬੋਲਬਾਲਾ ਸੀ ਸਾਡੇ ਇੱਥੇ। ਹੁਣ ਸਾਡੇ ਬਹੁਤ ਫਰਕ ਪੈ ਗਿਆ ਜੀ ਅੱਗੇ ਨਾਲੋਂ। ਅੱਸੀ ਅੱਸੀ ਪਰਸੈਂਟ ਸਾਡੇ ਫਰਕ ਫਰਕ ਪੈ ਗਿਆ ਜੀ। ਹਾਂਜੀ।
ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਦੀ ਜੋ ਕਾਰਵਾਈ ਹੈ, ਪੀਲਾ ਪੰਜਾ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਪਰ ਚੱਲ ਰਿਹਾ, ਅੱਜ ਤੁਹਾਡੇ ਪਿੰਡ ਦੀ ਦੂਸਰੀ ਕਾਰਵਾਈ ਹੈ, ਪਿੰਡ ਦੇ ਵਿੱਚ ਲੱਡੂ ਵੀ ਵੰਡੇ ਗਏ?
ਸਾਡੇ ਤੇ ਬਹੁਤ ਵਧੀਆ ਪ੍ਰੋ ਹੈਗਾ ਜੀ, ਸਿਸਟਮ ਸਾਰਾ ਚੱਲੀ ਜਾਂਦਾ। ਹੁਣ ਸਾਰੇ ਅੱਸੀ ਪਰਸੈਂਟ ਦਾ ਅੰਦਰ ਰਹਿ ਗਿਆ ਜੀ ਮਾੜਾ ਮੋਟਾ। ਪਹਿਲਾਂ ਸੌ ਪਰਸੈਂਟ, ਪੰਜਾਹ ਪਰਸੈਂਟ ਸੀਗੇ ਸਾਡੇ ਕੋਲ ਨਸ਼ਾ ਵੇਚ ਵੇਚਣ ਦਾ, ਹੁਣ ਸਾਡੇ ਬਹੁਤ ਫਰਕ ਪੈ ਗਿਆ ਜੀ।
Malout ਦਾ ਜਿਹੜਾ ਪ੍ਰਸ਼ਾਸਨ ਹੈ ਜਾਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਪ੍ਰਸ਼ਾਸਨ ਹੈ, ਕਿੰਨੀ ਕੁ ਸਖਤੀ ਕਰੀ ਖੜਾ ਹੈ ਇਸ ਤੁਹਾਡੇ ਪਿੰਡ ਦੇ ਵਿੱਚ?
ਬਹੁਤ ਬਹੁਤ ਸਖਤੀ ਹੈਗੀ ਸਾਡੇ ਇੱਥੇ ਸਦਰ ਥਾਣਾ ਦੀ Malout ਦੀ। ਸਾਡੇ ਪਿੰਡ ਦੇ ਵਿੱਚ ਬਹੁਤ ਨਸ਼ਾ ਵਿਕਦਾ ਸੀ ਪਹਿਲਾਂ, ਹੁਣ ਜਮਾਂ ਅੱਸੀ ਪਰਸੈਂਟ ਸਾਡੇ ਕੰਟਰੋਲ ਆ ਜੀ।
ਕਿੰਨਾ ਕੁ ਸਰਕਾਰ ਦਾ ਕਿਵੇਂ ਦੇਖਦੇ ਹੋ, ਸਰਕਾਰ ਦੇ ਦੋਨੇ ਸਰਕਾਰ ਵੀ ਹੈ, ਪੁਲਿਸ ਵੀ ਹੈ, ਕਿੰਨੇ ਕਾ- ਕਾਰਵਾਈਆਂ ਦੇਖਦੇ ਹੋ, ਕਿਵੇਂ ਧੰਨਵਾਦ ਕਰੋਗੇ?
ਬਹੁਤ ਧੰਨਵਾਦ ਕਰਦੇ ਹਾਂ ਜੀ ਪੰਜਾਬ ਸਰਕਾਰ ਦਾ ਔਰ ਪ੍ਰਸ਼ਾਸਨ ਦੇ ਬਹੁਤ ਧੰਨਵਾਦ ਕਰਦੇ ਹਾਂ।
DainikSavera ਤੋਂ ਜਤਿਨ Malout.